ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਅੱਜ ਦੀ ਇਹ ਵੀਡੀਓ ਮੇਨ ਰਹਿਣ ਵਾਲੀ ਹੈ ETT 5994 ਭਰਤੀ ਦੇ ਉੱਪਰ। ETT 5994 ਦੇ ਉੱਪਰ ਤੁਹਾਨੂੰ ਸਭ ਨੂੰ ਹੀ ਪਤਾ ਹੈ, ਬਹੁਤ ਸਾਰੇ Case ਲੱਗੇ ਆ ਔਰ ਇੱਕ ਮੇਨ Case ਜੋ ਪੰਜਾਬੀ ਪੇਪਰ ਏ ਦੇ ਉੱਪਰ ਲੱਗਿਆ। ਇਹ ਵੀਡੀਓ ਖਾਸ ਉਸ ਦੇ ਉੱਪਰ ਰਹਿਣ ਵਾਲੀ ਹੈ ਕਿ ਇਸ ਰਿਵਿਊ ਦੇ ਕਰਕੇ Stay ਲੱਗੇਗੀ ਔਰ ਇਸ ਰਿਵਿਊ ਦੇ ਵਿੱਚ ਮੇਨ ਮੰਗ ਕੀ ਰੱਖੀ ਗਈ ਹੈ, ਉਹ ਸਾਰੇ ਪੁਆਇੰਟ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਅਗਰ ਤੁਸੀਂ ਵੀ ETT 5994 ਵਾਲੇ ਕੈਂਡੀਡੇਟ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਰਿਵਿਊ ਐਪਲੀਕੇਸ਼ਨ ਜੋ ਹੈ ਉਹ ਕਿਹੜਾ ਹੈ ਔਰ ਉਸ ਦਾ ਨੰਬਰ ਕੀ ਹੈ। ਰਿਵਿਊ ਐਪਲੀਕੇਸ਼ਨ CW 209 2024 ਹੈ, ਠੀਕ ਹੈ। ਔਰ ਇਹ Parvinder Singh and other versus State of Punjab and other, party detail ਹੈ, ਐਡਵੋਕੇਟ ਧਰਮਪਾਲ ਗਿੱਲ ਨੇ ਔਰ ਇਸ ਨੂੰ ਰਜਿਸਟਰ ਕੀਤਾ ਗਿਆ 31 ਮਈ 2024 ਨੂੰ, ਠੀਕ ਹੈ। ਔਰ ਇਸ ਰਿਵਿਊ ਦੇ ਵਿੱਚ ਮੇਨ ਮੰਗ ਕੀ ਰੱਖੀ ਗਈ ਹੈ ਕਿ ਜੋ ਪੰਜਾਬੀ ਪੇਪਰ ਏ ਦੁਬਾਰਾ ਲਿਆ ਜਾ ਰਿਹਾ ਹੈ, ਉਹ ਨਾ ਲਿਆ ਜਾਏ। ਹੁਣ ਨਾ ਲਏ ਜਾਣ ਦੇ ਪਿੱਛੇ ਕਾਰਨ ਕੀ ਨੇ, ਉਹ ਸਾਰੇ ਕੈਂਡੀਡੇਟ ਨੂੰ ਸੁਣਨੇ ਜ਼ਰੂਰ ਚਾਹੀਦੇ ਆ। ਜੋ ਰਿਵਿਊ ਐਪਲੀਕੇਸ਼ਨ ਫਾਈਲ ਕਰਨ ਵਾਲਿਆਂ ਨੇ ਇਸ ਪੰਜਾਬੀ ਪੇਪਰ ਏ ਨੂੰ ਨਹੀਂ ਲੈਣ ਦੇ ਕਾਰਨ ਦੱਸੇ ਆ। ਸਭ ਤੋਂ ਪਹਿਲਾਂ ਇਸ ਦਾ ਰੀਜ਼ਨ ਇਹ ਹੈ ਕਿ ਜੇਕਰ ਇਹ ਪੰਜਾਬੀ ਦਾ ਪੇਪਰ ਏ ਹੁੰਦਾ ਤਾਂ ਉਸ ਦੇ ਹੋਣ ਨਾਲ ਕੀ ਹੈ, ਕੱਟ ਆਫ ਜੋ ਹੈ ਉਹ ਬਹੁਤ ਹਾਈ ਜਾਏਗੀ। ਹੁਣ ਮੈਂ ਤੁਹਾਨੂੰ ਦੱਸਦਾ ਕਿ ਕੱਟ ਆਫ ਜੋ ਹੈ ਉਹ ਹਾਈ ਕਿਵੇਂ ਜਾਏਗੀ, ਠੀਕ ਹੈ, ਕੀ ਕੀ ਪੁਆਇੰਟ ਰੱਖੇ ਆ ਔਰ ਕਿਉਂ ਰੱਖੇ ਆ। ਸਭ ਤੋਂ ਪਹਿਲਾਂ ਰੀਜ਼ਨ ਇਹ ਹੈ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਜੋ ਪੇਪਰ ਏ ਹੈ ਉਹ ਕੁਆਲੀਫਾਈਂਗ ਨੇਚਰ ਦਾ ਹੈ ਔਰ ਜੋ ਪੇਪਰ ਬੀ ਹੈ ਉਸ ਦੇ ਬੇਸ ਦੇ ਉੱਪਰ ਕੀ ਹੈ, ਕੱਟ ਆਫ ਔਰ ਮੈਰਿਟ ਜੋ ਹੈ ਉਹ ਬਣਨੀ ਹੈ। ਹੁਣ ਮੰਨ ਲਓ ਕਿ ਜਿਸ ਨੇ ਪਹਿਲਾਂ ਪੇਪਰ ਜੋ ਪੰਜਾਬੀ ਏ ਦਿੱਤਾ ਹੋਇਆ ਉਸ ਦੇ 49 ਨੰਬਰ ਨੇ ਔਰ ਤੁਹਾਨੂੰ ਸਭ ਨੂੰ ਪਤਾ ਹੈ ਕਿ ਕੁਆਲੀਫਾਈਂਗ ਨੇਚਰ ਦੇ ਪੇਪਰ ਵਿੱਚੋਂ 50% ਨੰਬਰ ਲੈਣੇ ਜ਼ਰੂਰੀ ਆ ਔਰ ਇਸ ਦੇ ਪੇਪਰ ਬੀ ਦੇ ਵਿੱਚੋਂ ਮੰਨ ਲਓ 140 ਜਾਂ 140 ਪਲੱਸ ਨੰਬਰ ਨੇ, ਤਾਂ ਇਹ ਪਹਿਲੀ ਵਾਰੀ ਜਦੋਂ ਪੇਪਰ ਹੋਇਆ ਸੀ ਉਸ ਦੇ ਵਿੱਚ ਕੀ ਹੈ, ਇਸ ਦਾ ਕੱਟ ਆਫ ਵਿੱਚ ਨਾਮ ਨਹੀਂ ਆਏਗਾ, ਠੀਕ ਹੈ। ਲੇਕਿਨ ਜਦੋਂ ਹੁਣ ਜੇਕਰ ਸੈਕਿੰਡ ਰਾਊਂਡ ਦੇ ਵਿੱਚ ਪੰਜਾਬੀ ਪੇਪਰ ਏ ਦੁਬਾਰਾ ਹੁੰਦਾ ਔਰ ਕੁਆਲੀਫਾਈਂਗ ਨੇਚਰ ਦੇ ਵਿੱਚੋਂ ਜੇਕਰ ਉਸ ਦੇ 51 ਨੰਬਰ ਆ ਜਾਂਦੇ ਆ ਔਰ ਪਹਿਲਾਂ ਉਸ ਦੇ 140 ਪਲੱਸ ਨੇ, ਤਾਂ ਇਸ ਨਾਲ ਕੀ ਹੋਏਗਾ, ਉਹ ਕੈਂਡੀਡੇਟ ਐਡ ਹੋ ਜਾਏਗਾ ਕੱਟ ਆਫ ਦੇ ਵਿੱਚ, ਠੀਕ ਹੈ। ਜਿਹੜਾ ਕੈਂਡੀਡੇਟ ਪਹਿਲਾਂ ਬਾਹਰ ਸੀ ਉਹ ਕੈਂਡੀਡੇਟ ਹੁਣ ਕੀ ਹੈ, ਕੱਟ ਆਫ ਦੇ ਵਿੱਚ ਆਪਣਾ ਨਾਮ ਉਸ ਦਾ ਆ ਜਾਏਗਾ। ਹੁਣ ਇਸ ਨਾਲ ਕੀ ਹੋਏਗਾ ਕਿ ਕੱਟ ਆਫ ਜੋ ਹੈ ਉਹ ਅਪ ਹੋ ਜਾਏਗੀ, ਕੱਟ ਆਫ ਇਨਕਰੀਜ਼ ਹੋ ਜਾਏਗੀ। ਕਿਵੇਂ ਇਨਕਰੀਜ਼ ਹੋਏਗੀ? ਇਸ ਦਾ ਰੀਜ਼ਨ ਵੀ ਸੇਮ ਉਹੀ ਹੈ ਕਿ ਜੇਕਰ ਬੰਦਾ ਪਹਿਲੀ ਵਾਰੀ ਪੇਪਰ ਏ ਦੇ ਵਿੱਚੋਂ, ਕੁਆਲੀਫਾਈਂਗ ਨੇਚਰ ਦੇ ਪੇਪਰ ਵਿੱਚੋਂ ਕੁਆਲੀਫਾਈ ਨਹੀਂ ਕੀਤਾ, ਤਾਂ ਬੀ ਦੇ ਵਿੱਚ ਉਸ ਦਾ ਨਾਮ ਨਹੀਂ ਆਏਗਾ, ਠੀਕ ਹੈ, ਜਿਸ ਦੇ ਬੇਸ 'ਤੇ ਕੱਟ ਆਫ ਬਣਨੀ ਹੈ। ਲੇਕਿਨ ਜਦੋਂ ਹੁਣ ਦੁਬਾਰਾ ਪੇਪਰ ਹੋ ਰਿਹਾ ਹੈ ਔਰ ਪੇਪਰ ਏ ਉਸਨੇ ਕਲੀਅਰ ਕਰ ਲਿਆ, ਤਾਂ ਉਹ ਇਸ ਦੇ ਵਿੱਚ ਐਡ ਔਨ ਕੀ ਹੈ, ਹੋਏਗਾ। ਔਰ ਐਡ ਔਨ ਹੋਣ ਦੇ ਨਾਲ ਕੀ ਹੈ, ਉਹ ਕੈਂਡੀਡੇਟ ਜਿਨ੍ਹਾਂ ਦੀ ਲਾਸਟ 'ਤੇ ਡੀਵੀ ਹੋਈ ਸੀ, ਮਤਲਬ ਕਿ ਜਿਹੜੇ ਬਿਲਕੁਲ ਜੋ ਕੱਟ ਆਫ ਲਿਸਟ ਆਈ ਸੀ ਉਸ ਦੇ ਵਿੱਚ ਜੇਕਰ ਉਹਨਾਂ ਦੇ 116 ਨੰਬਰ ਲਾਸਟ ਹੈ ਜਾਂ 114 ਨੰਬਰ ਲਾਸਟ ਹੈ, 112 ਨੰਬਰ ਲਾਸਟ ਹੈ, ਤਾਂ ਇਹ ਕੈਂਡੀਡੇਟ ਕੀ ਹੈ, ਆਪਣੇ ਆਪ ਕੀ ਹੈ, ਅਨਸੇਫ ਹੋ ਜਾਣਗੇ। ਅਨਸੇਫ ਹੋਣ ਦਾ ਮਤਲਬ ਇਹ ਹੈ ਕਿ ਜੇਕਰ ਤੁਹਾਡੇ ਸਾਹਮਣੇ 140 ਵਾਲਾ ਬੰਦਾ ਐਡ ਹੋ ਰਿਹਾ, ਤਾਂ ਇਹ ਕੈਂਡੀਡੇਟ ਕੀ ਹੈ, ਆਟੋਮੈਟਿਕਲੀ ਅਨਸੇਫ ਨੇ, ਇਹਨਾਂ ਦੀ ਜਗ੍ਹਾ 'ਤੇ ਤਾਂ ਇਹ ਆ ਹੀ ਰਿਹਾ, ਠੀਕ ਹੈ। ਸੋ ਇਸ ਨਾਲ ਕੀ ਹੈ, ਨਿਊ ਕੈਂਡੀਡੇਟ ਕੀ ਹੈ, ਕੱਟ ਆਫ ਦੇ ਵਿੱਚ ਐਡ ਹੋਣਗੇ, ਠੀਕ ਹੈ। ਔਰ ਦੂਸਰਾ ਰੀਜ਼ਨ ਇਹ ਹੈ ਕਿ ਜੋ ਕੱਟ ਆਫ ਹੈ ਉਹ ਕੀ ਹੈ, ਦੁਬਾਰਾ ਬਣੇਗੀ, ਦੁਬਾਰਾ ਬਣੇਗੀ ਪੂਰੀ ਕੱਟ ਆਫ, ਜੋ ਕਿ ਪੇਪਰ ਏ ਦੇ ਵਿੱਚੋਂ ਜੇਕਰ ਜਿਨ੍ਹਾਂ ਦਾ ਪਹਿਲਾਂ ਕੁਆਲੀਫਾਈਂਗ ਨਹੀਂ ਸੀ ਔਰ ਉਹ ਕੁਆਲੀਫਾਈ ਕਰ ਜਾਂਦੇ ਆ, ਔਰ ਉਹ ਪਹਿਲਾਂ ਇੱਥੇ ਵੀ ਨਹੀਂ ਸੀ ਕੱਟ ਆਫ ਦੇ ਵਿੱਚ, ਤਾਂ ਉਹ ਕੱਟ ਆਫ ਦੇ ਵਿੱਚ ਵੀ ਆ ਰਹੇ ਆ। ਤਾਂ ਮਤਲਬ ਕਿ ਪੂਰੀ ਕੱਟ ਆਫ ਜੋ ਹੈ ਉਹ ਦੁਬਾਰਾ ਬਣੇਗੀ, ਠੀਕ ਹੈ, ਪੂਰੀ ਡੀਵੀ ਦੁਬਾਰਾ ਹੋਏਗੀ। ਔਰ ਜੇਕਰ ਤੀਸਰਾ ਰੀਜ਼ਨ, ਕਾਰਨ ਇਹ ਵੀ ਹੋ ਸਕਦਾ ਹੈ ਕਿ ਕਿਸੇ ਕਾਰਨ ਜਿਨ੍ਹਾਂ ਦਾ ਪਹਿਲਾਂ ਪੇਪਰ ਏ ਕਲੀਅਰ ਹੈ ਔਰ ਉਹ ਹੁਣ ਰਹਿ ਜਾਂਦੇ ਆ ਪੇਪਰ ਏ ਦੇ ਵਿੱਚੋਂ, ਔਰ ਜਿਹੜੇ ਪਹਿਲਾਂ ਕੱਟ ਆਫ ਦੇ ਵਿੱਚ ਪੇਪਰ ਏ ਕਲੀਅਰ ਕਰਕੇ ਆਏ ਹੋਏ ਸੀ ਉਹ ਵੀ ਬਾਹਰ ਹੋ ਜਾਣਗੇ, ਜੇਕਰ ਉਹਨਾਂ ਦਾ ਪੇਪਰ ਏ ਦੁਬਾਰਾ ਰਹਿ ਜਾਂਦਾ, ਕਿਸੇ ਨਾ ਕਿਸੇ ਕਾਰਨ ਉਹਨਾਂ ਦਾ ਇੱਕ ਅੱਧਾ ਨੰਬਰ ਵੀ ਘੱਟ ਜਾਂਦਾ ਹੈ ਜਾਂ ਉਹ ਪੇਪਰ ਦੇਣ ਕਿਸੇ ਕਾਰਨ ਨਹੀਂ ਪਹੁੰਚ ਪਾਉਂਦੇ, ਤਾਂ ਉਹ ਆਟੋਮੈਟਿਕਲੀ ਇਸ ਦੇ ਵਿੱਚੋਂ ਵੀ ਬਾਹਰ ਹੋ ਜਾਣਗੇ। ਤਾਂ ਇਸ ਨਾਲ ਤੁਹਾਨੂੰ ਪਤਾ ਲੱਗ ਹੀ ਰਿਹਾ ਕਿ ਜੋ ਕੱਟ ਆਫ ਹੈ ਉਹ ਅਪ ਹੋਏਗੀ, ਨਵੇਂ ਕੈਂਡੀਡੇਟ ਐਡ ਹੋਣਗੇ, ਹੋ ਸਕਦਾ ਹੈ ਕਿ ਓਲਡ ਕੈਂਡੀਡੇਟ ਜੋ ਆ ਉਹ ਬਾਹਰ ਹੋ ਜਾਣ, ਠੀਕ ਹੈ। ਇਸ ਦਾ ਰਿਵਿਊ ਫਾਈਲ ਕਰਨ ਦਾ ਜੋ ਮੇਨ ਕਾਰਨ ਹੈ ਉਸ ਦਾ ਇਹੀ ਹੈ ਕਿ ਨਿਊ ਕੈਂਡੀਡੇਟ ਨੂੰ ਸੈਕਿੰਡ ਚਾਂਸ ਦਿੱਤਾ ਜਾ ਰਿਹਾ ਹੈ ਕਿ ਉਹ ਕੱਟ ਆਫ ਦੇ ਵਿੱਚ ਆਉਣ, ਠੀਕ ਹੈ। ਹਾਲਾਂਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਹੋ ਰਿਹਾ, ਲੇਕਿਨ ਰਿਵਿਊ ਐਪਲੀਕੇਸ਼ਨ ਫਾਈਲ ਕਰਨ ਵਾਲਿਆਂ ਦਾ ਮੰਨਣਾ ਇਹ ਹੈ, ਉਹਨਾਂ ਨੇ ਰਿਵਿਊ ਐਪਲੀਕੇਸ਼ਨ ਫਾਈਲ ਹੀ ਤਾਂ ਕੀਤੀ ਹੈ ਕਿ ਸਾਡੇ ਇਹ ਪੁਆਇੰਟ 'ਤੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਕੀ ਹੈ, ਵਿਚਾਰ ਕਰੇ, ਠੀਕ ਹੈ। ਔਰ ਇਹ ਰਿਵਿਊ ਐਪਲੀਕੇਸ਼ਨ ਨੂੰ ਫਿਲਹਾਲ ਜੋ ਹੈ ਅਜੇ ਤੱਕ ਕੋਈ ਵੀ ਡੇਟ ਨਹੀਂ ਮਿਲੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਨੈਕਸਟ ਡੇਟ ਅਜੇ ਕੋਈ ਡੇਟ ਮੈਂਸ਼ਨ ਨਹੀਂ ਹੈ, ਲੇਕਿਨ ਜੇਕਰ ਮਿਲਦੀ ਹੈ ਡੇਟ ਤਾਂ ਉੱਥੇ ਇਹ ਜੋ ਪਾਰਟੀ ਹੈ ਉਹ ਇਹ ਪੁਆਇੰਟ ਜ਼ਰੂਰ ਰੱਖੇਗੀ ਔਰ ਇਸ ਨਾਲ ਕੀ ਹੈ, ਬਾਕੀ ਕੇਡਰ ਨੂੰ ਵੀ ਨੁਕਸਾਨ ਹੋ ਸਕਦਾ, ਠੀਕ ਹੈ, ਜਿਹੜਾ ਪਹਿਲਾਂ ਕੱਟ ਆਫ ਕਲੀਅਰ ਕਰਕੇ ਬੈਠਾ।
ਲੇਕਿਨ ਬਾਕੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਡਿਸੀਜਨ ਦੇ ਉੱਪਰ ਹੈ ਕਿ ਉਹਨਾਂ ਸਾਹਮਣੇ ਕਿਹੜੇ ਕਿਹੜੇ ਫੈਕਟ ਜੋ ਹੈ ਉਹ ਰੱਖੇ ਜਾਂਦੇ ਆ, ਠੀਕ ਹੈ। ਮੇਨ ਰੀਜ਼ਨ ਇਹੀ ਹੈ। ਲੇਕਿਨ Stay ਹੋਏਗਾ ਜਾਂ ਨਹੀਂ, ਇਹ ਬਾਅਦ ਦੀਆਂ ਗੱਲਾਂ ਨੇ, ਕਿਉਂਕਿ ਕੋਰਟ ਦੇ ਸਾਹਮਣੇ ਜਦੋਂ ਆਪਾਂ ਫੈਕਟ ਰੱਖਦੇ ਹਾਂ ਨਾ, ਫੈਕਟ ਦੇ ਆਧਾਰ ਤੇ ਜੋ ਹੈ ਉਹ ਗੱਲਾਂ ਹੁੰਦੀਆਂ। ਇੱਕ ਗੱਲ ਹੋਰ ਪੁੱਛੀ ਜਾ ਰਹੀ ਹੈ ਕਿ ਪੇਪਰ ਬੀ ਦੇ ਉੱਪਰ ਵੀ ਕੋਈ ਇਹਨਾਂ ਨੇ ਰਿਵਿਊ ਲਿਆ? ਤਾਂ ਇਸ ਦਾ ਆਨਸਰ ਹੈ ਨਹੀਂ, ਇਹ ਸਿਰਫ ਪੇਪਰ ਏ ਦੇ ਉੱਪਰ ਹੈ, ਠੀਕ ਹੈ। ਪੇਪਰ ਏ ਦੇ ਉੱਪਰ ਹੀ ਜੋ ਹੈ ਇਹ ਸਾਰੀ ਬਹਿਸ ਹੋਏਗੀ, ਜੇਕਰ ਇਸ ਨੂੰ ਤਰੀਕ ਮਿਲਦੀ ਹੈ ਤਾਂ। ਔਰ ਤਰੀਕ ਮਿਲੇਗੀ ਤਾਂ ਤੁਹਾਨੂੰ ਇਸੇ ਹੀ ਚੈਨਲ ਤੇ ਅਪਡੇਟ ਕੀਤਾ ਜਾਏਗਾ। ਤੁਸੀਂ ਆਪਣੇ ਪੁਆਇੰਟ ਜ਼ਰੂਰ ਰੱਖਣਾ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਿਆ, ਕਿ ਮੇਰੇ ਪੁਆਇੰਟ ਸਹੀ ਨੇ, ਵੈਲਿਡ ਨੇ ਜਾਂ ਨਹੀਂ ਨੇ। ਤਾਂ ਤੁਸੀਂ ਆਪਣੇ ਪੁਆਇੰਟ ਜੋ ਹੈ ਉਹ ਜ਼ਰੂਰ ਰੱਖ ਸਕਦੇ ਹੋ। ਅਗਰ ਤੁਸੀਂ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। Thank you so much.